ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ। ਪ੍ਰਣਾਮ ਸ਼ਹੀਦਾਂ ਨੂੰ। ਦਸੰਬਰ ਦਾ ਮਹੀਨਾ ਸਟਾਰਟ ਹੋ ਗਿਆ, ਸੰਗਰਾਂਦ ਦਾ ਮਹੀਨਾ ਸਟਾਰਟ ਹੋ ਗਿਆ, ਪੋਹ ਦਾ ਮਹੀਨਾ ਸਟਾਰਟ ਹੋ ਗਿਆ। ਅੱਜ ਪੂਰੇ ਦੁਨੀਆ ਦੇ ਵਿੱਚ ਉਹਨਾਂ ਸ਼ਹਾਦਤਾਂ ਨੂੰ, ਸ਼ਹੀਦਾਂ ਨੂੰ, ਸਾਹਿਬਜ਼ਾਦਿਆਂ ਨੂੰ ਯਾਦ ਕੀਤਾ ਜਾਣਾ ਹੈ। ਬੜੇ ਲੋਕਾਂ ਨੇ ਆਪਣੇ ਮੋਬਾਈਲਾਂ ਤੇ ਸਟੋਰੀਆਂ ਇਮੋਸ਼ਨਲ ਪਾਉਣੀਆਂ। ਕਈਆਂ ਨੇ ਜਿਨ੍ਹਾਂ ਨੇ ਸਾਰੀ ਸਾਲ ਜਿਨ੍ਹਾਂ ਨੇ ਘੁੰਗਰੂ ਪਾਏ ਨੇ, ਜਿਨ੍ਹਾਂ ਨੇ ਬੇਪੱਤੀਆਂ ਕੀਤੀਆਂ ਨੇ, ਜਿਨ੍ਹਾਂ ਨੇ ਗੁਰਮਤਿ ਦੇ ਬਰਖਲਾਫ ਗਏ ਨੇ, ਉਹਨਾਂ ਨੇ ਵੀ ਹੁਣ ਪੈਦਲ ਯਾਤਰਾ ਕਰਨੀਆਂ ਨੇ। ਉਹਨਾਂ ਦੇ ਮਨ ਵਿੱਚ ਵੀ ਸਿੱਖੀ ਜਾਗ ਨੇ। ਜਿਹੜੇ ਸਾਰਾ ਸਾਲ ਨਾਈਆਂ ਦੀ ਦੁਕਾਨ ਦੇ ਉੱਤੇ ਬੈਠ ਕੇ ਸ਼ੇਵਾਂ ਕਰਾਉਂਦੇ ਰਹੇ ਨੇ, ਉਹਨਾਂ ਦੇ ਵਿੱਚ ਵੀ ਸਿੱਖੀ ਜਾਗ ਜਾਣੀ ਆ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਔਰ ਛੋਟੇ ਸਾਹਿਬਜ਼ਾਦਿਆਂ ਨੇ, ਅਗਰ ਇਸਲਾਮ ਚੰਗਾ ਹੁੰਦਾ ਤਾਂ ਉਹਨਾਂ ਨੂੰ ਨਵਾਂ ਧਰਮ ਚਲਾਉਣ ਦੀ ਲੋੜ ਨਹੀਂ ਸੀ। ਜੇ ਇਸਲਾਮ ਚੰਗਾ ਹੁੰਦਾ ਤਾਂ ਐਡੀਆਂ ਵੱਡੀਆਂ ਸ਼ਹਾਦਤਾਂ ਦੇਣ ਦੀ ਲੋੜ ਨਹੀਂ ਸੀ। ਕਿਤੇ ਤੁਸੀਂ ਉਸ ਮਲੇਰਕੋਟਲੀ ਨਵਾਬ ਨੂੰ ਉਸ ਤਰੀਕੇ ਨਾਲ ਪ੍ਰੈਜ਼ੈਂਟ ਕਰਦੇ ਹੋ ਇੱਕ ਸਿਆਸਤ ਦੇ ਤੌਰ ਤੇ, ਜਿਹੜਾ ਸਾਡੀ ਇੱਕ ਮਾਤਾ ਬੀਬੀ ਅਨੂਪ ਕੌਰ ਨੂੰ ਚੱਕ ਲੈ ਗਿਆ ਸੀ, ਜਿਹਦਾ ਦੇਹ ਸੰਸਕਾਰ ਜ਼ਮੀਨੋਂ ਕੱਢ ਕੇ ਬਾਬਾ ਬੰਦਾ ਸਿੰਘ ਬਹਾਦਰ ਨੇ ਬਦਲਾ ਲੈ ਕੇ ਕੀਤਾ ਸੀ। ਤੁਸੀਂ ਸੱਚ ਨਹੀਂ ਬੋਲਣਾ। ਤੁਸੀਂ ਹਮੇਸ਼ਾ ਮੁਸਲਮਾਨ ਤੁਸੀਂ ਬਣ ਸਕਦੇ ਹੋ, ਤੁਸੀਂ ਉਹਨਾਂ ਨੂੰ ਭਾਈ ਕਹਿ ਸਕਦੇ ਹੋ, ਪਰ ਕਿਤੇ ਤੁਸੀਂ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਉਸ ਸਨਾਤਨੀ ਦੀ ਸ਼ਹਾਦਤ ਨੂੰ ਨਹੀਂ ਯਾਦ ਕਰਨਾ। ਤੁਸੀਂ ਉਸ ਮਹਾਂਪੁਰਖ ਬਾਬਾ ਟੋਡਰਮਲ ਜੀ ਦੀ ਸ਼ਹਾਦਤ ਨੂੰ ਯਾਦ ਕਿ ਉਹਨਾਂ ਸਨਾਤਨੀਆਂ ਨੇ ਸਾਡੇ ਸਾਹਿਬਜ਼ਾਦਿਆਂ ਦੀ ਕਿਵੇਂ ਸੰਸਕਾਰ ਕੀਤੇ। ਤੁਸੀਂ ਉਹਨਾਂ ਰਾਣੇ ਪਰਿਵਾਰਾਂ ਨੂੰ ਯਾਦ ਨਹੀਂ ਕਰਨਾ ਜਿਨ੍ਹਾਂ ਨੇ ਕਲਗੀਧਰ ਪਾਤਸ਼ਾਹ ਨੂੰ ਗੜ੍ਹੀ ਦਿੱਤੀ, ਕਿਉਂਕਿ ਇਸਲਾਮ ਸਾਡੇ ਬੱਚਿਆਂ ਦੀਆਂ, ਸਾਡੇ ਗੁਰੂਆਂ ਦੀਆਂ ਸ਼ਹਾਦਤਾਂ ਲੈਣ ਵਾਸਤੇ ਪੈਦਾ ਹੋਇਆ। ਸਾਨੂੰ ਕਾਫਰ ਕਿਹਾ ਉਹਨਾਂ ਮੁਸਲਮਾਨਾਂ ਨੇ, ਉਹਨਾਂ ਜਬਰੀ ਮੁਹੰਮਦਾਂ ਨੇ, ਕਾਜ਼ੀਆਂ ਨੇ ਸਾਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਕੋਹ ਕੋਹ ਕੇ ਕੀਤੀ। ਕਿਉਂ ਅੱਜ ਤੁਹਾਨੂੰ ਮੁਸਲਮਾਨਾਂ ਦੇ ਨਾਲ ਪਿਆਰ ਜਾਗ ਗਿਆ? ਜਿਹੜੇ ਮੁਸਲਮਾਨ ਸ਼ਰ੍ਹਾ ਦੇ ਤਹਿਤ ਸਾਡੀਆਂ ਧੀਆਂ ਨੂੰ ਚੱਕ ਕੇ ਲੈ ਕੇ ਜਾਂਦੇ ਰਹੇ, ਜਿਨ੍ਹਾਂ ਨੂੰ ਮੁਸਲਮਾਨਾਂ ਨਾਲ ਪਿਆਰ ਆ, ਜਿਹਨੂੰ ਇਸਲਾਮ ਨਾਲ ਪਿਆਰ ਆ, ਉਹਨੂੰ Fatehgarh Sahib ਜਾਣ ਦੀ ਕੋਈ ਲੋੜ ਨਹੀਂ। ਕਿਉਂ? ਕਿਉਂਕਿ ਸਾਡੇ ਗੁਰੂਆਂ ਨੇ ਸਲਾਮ ਦਾ ਜਵਾਬ ਸਲਾਮ ਨਾਲ ਨਹੀਂ ਦਿੱਤਾ।